ਕਿੱਥੋਂ ਫੜੀ, ਕਿੱਥੋਂ ਇਹ?
ਕੋਈ ਜੰਗਲ
ਕੋਈ ਤੋਂ, ਠੀਕ ਹੈ, ਠੀਕ ਹੈ।
ਉਹ ਪੱਤਰਕਾਰ ਸਾਹਿਬ, ਆ ਚਾਹ ਚੂਹ ਬਣਾਓ ਵਧੀਆ ਜੀ ਕਰਕੇ।
ਚਿੱਟੇ ਨਹੀਂ ਚੱਲ ਜਾਣੇ, ਇਹੀ ਚੱਲ ਜਾਣੇ, ਕਹਿੰਦੇ ਚੱਲਦੇ ਹੀ ਆ।
170, 219।
ਹਾਂਜੀ, ਇਹਨੂੰ ਫੜੀ, ਇਹਨੂੰ ਪਤਾ ਤੂੰ ਵੀ ਕਰ ਬਟਾਈ ਨਾ ਆਪਣੀ ਇਹਦੀ।
27 ਨੰਬਰ ਹੈ।
ਕੋਈ ਨਹੀਂ, ਨਹੀਂ ਭਾਗਾ ਬਾਪ ਬਾਹਰ ਚੱਕਾ ਚਲੋ।
ਸੂਚਨਾ ਮਿਲੀ, ਤੁਸੀਂ ਕਿੱਦਾਂ ਇਹਨਾਂ ਨੂੰ ਲਿਆ?
ਮੈਨੂੰ ਸੂਚਨਾ
ਜੀ
ਮੌਕੇ ਤੇ
ਹਾਂਜੀ ਸਰ, ਕੀ ਨਾਂ ਜੀ ਤੁਹਾਡਾ?
ਸੁਖਵੀਰ ਸਿੰਘ।
ਤੁਸੀਂ ਕਿਹੜੇ ਪਿੰਡ ਸਰਪੰਚ?
ਕੋਈ ਪਿੰਡ।
ਇਹ ਥਾਣਾ ਕਿਹੜਾ ਪੈਂਦਾ ਜੀ?
ਥਾਣਾ ਗੜ੍ਹਦੀਵਾਲਾ।
ਬਲਾਕ ਕਿਹੜਾ ਪੈਂਦਾ ਜੀ? ਇਹ ਪੈਂਦਾ ਜੀ?
ਬਲਾਕ ਭੁੰਗਾ।
ਇਹ ਸਰ ਜਿਹੜਾ ਤੇ ਕੋਈ ਵਿੱਚ ਦਰਖਤ ਵੱਢ ਹੋਇਆ ਖੈਰ ਦੇ, ਕੱਲ ਰਾਤ ਲੱਕੜ ਫੜ ਹੋਈ ਆ।
ਹਾਂਜੀ।
ਇਹਦੇ ਬਾਰੇ ਕਿੱਦਾਂ ਜੀ?
ਇਹਦੇ ਬਾਰੇ ਦੇਖੋ ਜੀ, ਇੱਕ ਤੋਂ ਮਹਿਕਮੇ ਦਾ ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਇੰਨੀ ਹੁਸ਼ਿਆਰੀ ਨਾਲ ਇੰਨੀ ਰਾਤ ਨੂੰ ਜੰਗਲ ਵਿੱਚ ਖੈਰ ਵਾਲੀ ਗੱਡੀ ਨੂੰ ਪਕੜਿਆ ਔਰ ਜੰਗਲ ਵਿੱਚ ਜਾਨਵਰ ਵੀ ਬਹੁਤ, ਜੰਗਲੀ ਜਾਨਵਰ ਵੀ ਬਹੁਤ, ਫਿਰ ਵੀ ਇਹਨਾਂ ਦੀ ਹੁਸ਼ਿਆਰੀ, ਦਿਨ ਰਾਤ ਦੀ ਮਿਹਨਤ
ਸਦਕਾ ਚੋਰ ਫੜੇ ਗਏ।
ਦੀ ਦਿਨ ਰਾਤ ਦੀ ਮਿਹਨਤ ਨਾਲ।
ਇਹ ਸਰ 3-4 ਮਹੀਨੇ ਪਹਿਲਾਂ ਵੀ ਇੱਕ ਉੱਥੋਂ ਚੋਰੀ ਹੋਈ ਸੀ ਖੈਰਾਂ ਦੀ?
ਹਾਂਜੀ, 3-4 ਮਹੀਨੇ ਪਹਿਲੇ ਵੀ ਹੋਈ ਸੀਗੀ।
ਇਹ ਲਗਾਤਾਰ ਕਿਉਂ ਸਰ ਇਦਾਂ ਚੋਰੀ?
ਲਗਾਤਾਰ ਹੁਣ ਚੋਰੀ, ਜੰਗਲ ਬਹੁਤ ਜ਼ਿਆਦਾ ਹੈ, ਏਰੀਆ ਬਹੁਤ ਜ਼ਿਆਦਾ ਹੈ ਪਿੰਡ ਦਾ, ਤਕਰੀਬਨ 10 ਕਿਲੋਮੀਟਰ ਵਿੱਚ ਪਿੰਡ ਫੈਲਿਆ ਹੋਇਆ ਹੈ।
ਹੁਣ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਜਿਹੜੀ ਹੁਣ?
ਹੁਣ ਕਹਿਣਾ ਚਾਹੁੰਦੇ ਇਹਨਾਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਅੱਗੇ ਤੋਂ ਖੈਰਾਂ ਦੀ ਚੋਰੀ ਨੂੰ ਰੋਕਿਆ ਜਾਵੇ।
ਮੌਕੇ ਤੇ ਤੁਸੀਂ ਸੀਗੇ ਜੀ ਜਦੋਂ?
ਮੌਕੇ ਤੇ ਮੈਂ ਪਹੁੰਚ ਗਿਆ ਸੀ। ਮੌਕੇ ਤੇ ਮੈਨੂੰ ਬੀਓ ਰਵੀਪਾਲ ਨੇ 3:35 ਮਿੰਟ ਤੇ ਫੋਨ ਕੀਤਾ ਔਰ ਮੈਂ ਫਿਰ ਪੰਚਾਇਤ ਲੈ ਕੇ ਮੌਕੇ ਜਗ੍ਹਾ 'ਤੇ ਪਹੁੰਚ ਗਿਆ।
ਮੇਰਾ ਨਾਮ ਜਗਵੀਰ ਸਿੰਘ ਠਾਕਰ, ਪੰਚ ਕੋਈ, ਥਾਣਾ ਗੜ੍ਹਦੀਵਾਲਾ, ਤਹਿਸੀਲ ਦਸੂਹਾ, ਡਿਸਟ੍ਰਿਕਟ ਹੁਸ਼ਿਆਰਪੁਰ ਦਾ ਵਾਸੀ ਹਾਂ।
ਸਰ, ਗੱਲ ਇੱਦਾਂ, ਮਹਿਕਮੇ ਦੀ ਪੁਰਜ਼ੋਰ ਚੰਗੀ ਕਾਰਗੁਜ਼ਾਰੀ ਸਦਕਾ, ਚੰਗੇ ਉਪਰਾਲੇ ਨਾਲ ਇਹਨਾਂ ਨੇ ਇਹ ਚੋਰਾਂ ਦੀ ਗੱਡੀ ਫੜੀ, ਜਿਨ੍ਹਾਂ ਨੇ ਹਜ਼ਾਰਾਂ ਰੁਪਈਆਂ ਦਾ ਨੁਕਸਾਨ ਸਾਡੇ ਪਿੰਡ ਦਾ ਕਰ ਛੱਡਿਆ। ਇਹ ਇੱਕ ਵਾਰੀ ਨਹੀਂ, ਪੰਜਵੀਂ ਵਾਰ ਇਹ ਮਾਲ ਛੱਡ ਕੇ ਭੱਜੇ ਨੇ।
ਸਰ, ਪਹਿਲਾਂ ਵੀ ਚੋਰੀਆਂ ਹੋ ਰਹੀਆਂ ਵੀ, ਉਹਦੇ ਬਾਰੇ?
4-5 ਮਹੀਨੇ ਤੋਂ ਲਗਾਤਾਰ ਹੋ ਰਹੀਆਂ, ਪਰ ਇਸ ਮਹਿਕਮੇ ਦੇ ਸਰਗਰਮ ਹੋਣ ਦੇ ਕਾਰਨ, ਮਹਿਕਮੇ ਦੀ ਇਹ ਲਫ਼ਜ਼ ਹੈ ਨਹੀਂ ਕਿਹਨਾਂ ਲਫ਼ਜ਼ਾਂ ਨਾਲ ਦੱਸੀਏ ਵੀ ਇਹਨਾਂ ਨੇ ਇਹਨਾਂ ਦੀ ਇੰਨੀ ਵਧੀਆ ਕਾਰਗੁਜ਼ਾਰੀ ਕਰਕੇ ਇਹ ਅੱਜ ਚੋਰ ਫੜੇ ਗਏ, ਨਹੀਂ ਤਾਂ ਕੁਛ ਡੈਸੀਮਲ ਪਲਾਂ ਦਾ ਖਬਰ ਇਹਨਾਂ ਨੇ ਭੱਜਣਾ ਤਾਂ ਇਹ ਹਰ ਵਾਰੀ ਭੱਜ ਜਾਂਦੇ।
ਸਰ, ਪੰਚਾਇਤ ਵੱਲੋਂ ਨਹੀਂ ਕੋਈ ਐਕਸ਼ਨ ਲਿਆ ਜਾਂਦਾ?
ਪੰਚਾਇਤ ਨੇ ਰਾਖੇ ਰੱਖੇ ਦੇ ਨੇ, ਇੱਕ ਰਾਖਾ ਵੀ ਰੱਖੇ ਦਾ, ਪੰਚਾਇਤ ਆਪ ਵੀ ਕਰਦੀ ਹੈ, ਪਰ ਮਹਿਕਮੇ ਨੇ ਦਿਨ ਰਾਤ ਇੱਕ ਕੀਤੇ ਦਾ, ਤਾਂ ਹੀ ਚੋਰ ਫੜੇ ਗਏ ਨੇ। ਪੰਚਾਇਤ ਕੋਲੋਂ ਕੋਈ ਕਿੱਥੇ ਫੜ ਹੁੰਦੇ? ਠੀਕ ਹੈ ਨਾ ਜੀ? ਇੰਨੇ ਰਾਤ ਨੂੰ ਹਨੇਰੇ ਦੇ ਵਿੱਚ ਚੋਰਾਂ ਨੂੰ ਤਾਂ ਕੋਈ ਸ਼ਰਮ ਹੈ ਹੀ ਨਹੀਂ, ਇਹਨਾਂ ਨੇ ਤਾਂ ਹਟਣਾ ਹੀ ਨਹੀਂ। ਠੀਕ ਹੈ ਨਾ ਜੀ? ਇਹ ਤਾਂ ਮਹਿਕਮੇ ਦਾ ਸਦਕਾ ਇਹ ਅੱਜ ਚੋਰੀ ਫੜੀ ਗਈ ਹੈ। ਅਸੀਂ ਤਾਂ ਇਹਨਾਂ ਦਾ ਬੜਾ thanks, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦੀ ਹਾਂ ਮਹਿਕਮਾ ਫਾਰੈਸਟ ਦੇ, ਜਿਨ੍ਹਾਂ ਨੇ ਇਹ ਸਰਗਰਮ ਆਪਣੀ ਦਿਖਾਈ ਹੈ ਕਾਬਲੀਅਤ।
ਸਰ, ਬੀਤੀ ਰਾਤ ਇੱਕ ਆਪਣੇ ਹਲਕੇ ਵਿੱਚ ਪੈਂਦੇ ਪਿੰਡ ਕੋਈ ਵਿੱਚ ਫੋਰੈਸਟ ਡਿਪਾਰਟਮੈਂਟ ਤੁਹਾਡੇ ਮਹਿਕਮੇ ਵੱਲੋਂ ਜੀ ਇੱਕ ਖੈਰਾਂ ਨਾਲ ਲੱਦੀ ਗੱਡੀ ਫੜੀ, ਇਹਦੇ ਬਾਰੇ ਦੱਸੋ ਕਿੱਦਾਂ ਜੀ?
ਸਾਡੇ ਮਾਨਯੋਗ ਸੀਐਫ ਸਾਹਿਬ ਤੇ ਡਿਵੀਜ਼ਨ ਫੋਰੈਸਟ ਅਫਸਰ ਹੁਸ਼ਿਆਰਪੁਰ ਵੱਲੋਂ ਸਖਤ ਹਦਾਇਤਾਂ ਆਈਆਂ ਵੀ ਵੱਧ ਤੋਂ ਵੱਧ ਗਸ਼ਤ ਕੀਤੀ ਜਾਵੇ, ਜਿਹਦਾ ਨਤੀਜਾ ਹੈ ਵੀ ਰਾਤ ਕੋਈ ਲਗਭਗ 3:20 ਤੇ ਸਾਨੂੰ ਸੂਚਨਾ ਮਿਲੀ ਕਿ ਨਜਾਇਜ਼ ਕਟਾਈ ਕੋਈ ਪੰਚਾਇਤੀ ਰਕਬੇ ਵਿੱਚ ਹੋ ਰਹੀ ਹੈ, ਜਿਹੜਾ ਕਿ ਦਫਾ 4(5 ਅਧੀਨ ਬੰਦ ਹੈ। ਸਾਡੇ ਜਿਹੜੇ ਫੋਰੈਸਟ ਗਾਰਡ ਅਤੇ ਬਲਾਕ ਅਫਸਰ ਉੱਥੇ ਮੌਕੇ ਤੇ ਪਹੁੰਚੇ ਤੇ ਸਾਡੇ ਪਹੁੰਚਦਿਆਂ ਹੀ ਜਿਹੜੇ ਦੋਸ਼ੀ ਉੱਥੋਂ ਸਾਨੂੰ ਵੇਖ ਕੇ ਨੱਠ ਗਏ ਤੇ ਉੱਥੇ ਮਹਿੰਦਰਾ ਪਿਕਅਪ ਗੱਡੀ ਨੰਬਰ ਜਿਹੜਾ ਵਾ JK 14D 9058, ਜਿਹੜੀ ਉੱਥੇ ਨਜਾਇਜ਼ ਕੱਟੇ ਖੈਰਾਂ ਦੇ ਮਾਲ ਦਾ ਲੋਡ ਹੋਈ ਦੀ, ਉੱਥੇ ਅਸੀਂ ਆਪਣੇ ਕਬਜ਼ੇ ਵਿੱਚ ਲੈ ਲਈ।
ਇਹ ਸਰ ਕਿੰਨੇ ਕੁ ਦਾ ਹੋਊਗਾ ਜੀ ਇਹ ਖੈਰ ਦਾ?
ਲਗਭਗ ਇਹ ਲੱਖ 1.5 ਲੱਖ ਦੀ ਕੀਮਤ ਆ।
ਓਹੋ, ਕੁਝ ਕੀ ਕਰ, ਹਾਂਜੀ ਸਰ।
ਮੌਕੇ ਤੇ ਜਿਹੜੀ JK 14D 9058 ਜਿਹੜੀ ਗੱਡੀ ਨਜਾਇਜ਼ ਕੱਟੇ ਖੈਰਾਂ ਦੇ ਮਾਲ ਦੀ ਲੋਡ ਹੋਈ ਦੀ ਤੇ ਮਹਿਕਮੇ ਨੇ ਕਬਜ਼ੇ 'ਚ ਲੈ ਲਈ ਆਪਣੇ, ਤੇ ਜਿਹੜੀ ਜੋ ਵੀ ਹੈਗੀ ਹੈ ਬਣਦੀ ਕਾਰਵਾਈ ਸਖਤ ਤੋਂ ਸਖਤ ਅਸੀਂ ਕੀਤੀ ਜਾਏਗੀ। ਤੇ ਸਾਡੀ ਜਿਹੜੀ ਹੈ ਗਸ਼ਤ ਜਿਹੜੀ ਹੈ ਦਿਨ ਰਾਤ ਸਾਡੀ ਤੇਜ਼ ਹੈ, ਜਿਹਦੀ ਬਦੌਲਤ ਹੀ ਅਸੀਂ ਇਹਨਾਂ ਨੂੰ ਫੜਨ ਦੇ ਵਿੱਚ ਕਾਮਯਾਬ ਹੋਏ ਹਾਂ। ਸਾਡੇ ਜਿਹੜੇ ਸੀਨੀਅਰ ਅਫਸਰ ਹੈਗੇ ਆ, ਉਹਨਾਂ ਵੱਲੋਂ ਸਖਤ ਹਦਾਇਤਾਂ ਕਰਕੇ ਹੀ ਤੁਸੀਂ ਦੇਖਿਆ ਹੋਣਾ ਪਿਛਲੇ ਕੁਝ ਦਿਨਾਂ 'ਚ ਹੁਸ਼ਿਆਰਪੁਰ ਰੇਂਜ ਦੇ ਵਿੱਚ ਹਾਂ, ਸਾਡੇ ਮਹਿਕਮੇ ਦੇ ਕਰਮਚਾਰੀਆਂ ਨੇ ਉੱਥੇ ਵੀ ਫੜਿਆ ਹੋਇਆ ਜਿਹੜੇ ਦੋਸ਼ੀ ਹੈ।
ਐਕਟੀਵਿਟੀ ਦਿਖਾਈ ਜਾ ਰਹੀ ਹੈ, ਕਾਫੀ ਐਕਟੀਵਿਟੀ।
ਤੇ ਅਸੀਂ ਸਾਡੀਆਂ ਇਸ ਗਤੀਵਿਧੀਆਂ ਨਾਲੋਂ ਅਸੀਂ ਕੋਸ਼ਿਸ਼ ਹੈ ਸਾਡੀ ਵੀ ਇਹਨਾਂ ਨੂੰ ਨੱਥ ਪਾਈ ਜਾਵੇ, ਇਹਨਾਂ ਮਾਫੀਆ ਨੂੰ ਜੜ੍ਹੋਂ ਪੱਟਿਆ ਜਾਵੇ ਤਾਂ ਜੋ ਜੰਗਲਾਂ ਦੀ ਸੇਫਟੀ ਰਾਖੀ ਕੀਤੀ ਜਾ ਸਕੇ।
ਸਰ, ਕਿੰਨੇ ਕੁ ਦਾ ਹੋਊਗਾ ਜੀ ਇਹ ਮਾਲ ਜਿਹੜੇ ਖੈਰ ਦਾ?
ਇਹ ਲਗਭਗ 1.5 ਲੱਖ ਦੇ ਨੀਅਰਲੀ ਲੱਗਦਾ ਮਾਲ। ਬਾਕੀ ਇਹਦੀ ਅਜੇ ਪੜਤਾਲ ਜਾਰੀ ਆ ਤੇ ਜੰਗਲ ਆਪਾਂ ਚੈੱਕ ਕਰ ਰਹੇ ਆ ਵੀ ਕੋਈ ਹੋਰ ਨੁਕਸਾਨ ਨਾ ਹੋਇਆ ਹੋਵੇ। ਉਸ ਤੋਂ ਬਾਅਦ ਪੜਤਾਲ ਤੋਂ ਬਾਅਦ ਹੀ ਸਾਰਾ ਪਤਾ ਲੱਗੇਗਾ।